ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਇੱਕ ਵਫਦ ਨੇ ਅੱਜ ਕੇਂਦਰੀ ਪਟਿਆਲਾ ਜੇਲ੍ਹ ਵਿੱਚ ਬੰਦ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮੁਲਾਕਾਤ ਕੀਤੀ। ਲਗਭਗ ਇੱਕ ਘੰਟਾ ਚੱਲੀ ਇਸ ਮੀਟਿੰਗ ਤੋਂ ਬਾਅਦ ਧਾਮੀ ਜੇਲ੍ਹ ਤੋਂ ਬਾਹਰ ਆਏ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੇ ਬਿਨਾਂ ਹੀ ਉੱਥੋਂ ਚਲੇ ਗਏ। ਹਾਲਾਂਕਿ ਧਾਮੀ ਨੇ ਇਹ ਜ਼ਰੂਰ ਕਿਹਾ ਕਿ ਉਹਨਾਂ ਨੇ ਰਾਜੋਆਣਾ ਦੇ ਨਾਲ ਸਿਰਫ ਸਜ਼ਾ ਸੰਬੰਧੀ ਗੱਲਬਾਤ ਨੂੰ ਲੈ ਕੇ ਮੁਲਾਕਾਤ ਕੀਤੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਧਾਮੀ ਅਤੇ ਭਾਈ ਰਾਜੋਆਣਾ ਵਿਚਕਾਰ ਇਹ ਮੀਟਿੰਗ ਅਜਿਹੇ ਮੌਕੇ ਹੋਈ ਹੈ ਜਦੋਂ ਅਜੇ ਕਰੀਬ 10 ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਨੇ ਵਧੀਕ ਡੀਜੀਪੀ ਨੂੰ ਪੱਤਰ ਲਿਖ ਕੇ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਲਈ ਸਮਾਂ ਮੰਗਿਆ ਸੀ।
ਮੈਂ ਮੁਲਾਕਾਤ ਕਰਕੇ ਆਇਆ ਐਜ਼ ਐਨ ਐਡਵੋਕੇਟ ਆਫ ਖਾਲਸਾ ਜੀ, ਬਾਬਾ ਜੀ ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਇਆ ਜੀ ਕੱਲ ਦਾ, ਜੋ ਕੱਲ ਦਾ ਸੁਪਰੀਮ ਕੋਰਟ ਦੇ ਵਿੱਚ 15 ਤਰੀਕ ਰੱਖੀ ਗਈ ਹੈ।
ਕੀ ਅਦਾਲਤ ਵੱਲੋਂ ਕੋਈ ਮੰਗ ਕੀਤੀ ਗਈ ਹੈ ਕੇਂਦਰ ਸਰਕਾਰ ਨੂੰ ਵੀ ਸਰਕਾਰ ਨੂੰ ਕੀਤੀ ਹੈ ਵੀ ਤੁਸੀਂ ਫਾਂਸੀ ਨਹੀਂ ਦੇ ਰਹੇ, ਕੋਈ ਏਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ?
ਹਾਂਜੀ ਸਰ, ਉਹ ਕੱਲ ਨੂੰ ਪਤਾ ਲੱਗ ਸਕਦਾ ਜੀ, ਕੱਲ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ। ਹਾਂਜੀ।
ਉਹਦੇ ਵਿੱਚ ਕੋਈ ਗੱਲਬਾਤ, ਕੋਈ ਕੁਝ ਦਿੱਤਾ ਹੋਵੇ ਜਾਂ ਸਰੋਪਾ ਜਾਂ ਕੋਈ ਪ੍ਰਸ਼ਾਦ?
ਨਹੀਂ ਜੀ, ਉਹਨਾਂ ਨੇ ਕੁਝ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ। ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ। ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ, ਕੇਸ ਦੀ ਹੋਈ ਹੈ ਜੀ। ਤੇ ਕੇਸ ਦਾ ਜੀ ਮੇਰੀ ਰਿਕੁਐਸਟ ਹੈ ਜੀ ਤਾਂ।
ਵਕੀਲ ਸਾਹਿਬ ਵਗੈਰਾ, ਵਕੀਲ ਸਾਹਿਬ, ਕਿਸੇ ਤਰੀਕੇ ਦੀ ਮੰਗ ਹੋਈ ਹੈ ਵੀ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾ ਕੀਤਾ ਜਾਵੇ, ਕੋਈ ਏਦਾਂ ਦੀ ਮੰਗ ਦੀ ਗੱਲ ਹੋਈ?
ਨਾ ਜੀ, ਉਹ ਕੱਲ ਤੇ ਰੱਖਿਆ ਗਿਆ ਸੀ ਜੀ।